ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸੱਤ ਸਤੰਬਰ ਦੋ ਹਜ਼ਾਰ ਪੱਚੀ ਨੂੰ ਲੱਗਣ ਵਾਲਾ ਹੈ ਚੰਦਰ ਗ੍ਰਹਿਣ। ਇਹ ਕੋਈ ਮਾਮੂਲੀ ਚੰਦਰ ਗ੍ਰਹਿਣ ਨਹੀਂ ਹੈ, ਕਿਉਂਕਿ ਇਸ ਚੰਦਰ ਗ੍ਰਹਿਣ ਤੋਂ ਬਾਅਦ ਪੰਜ ਅਜਿਹੀਆਂ ਰਾਸ਼ੀਆਂ ਹਨ ਜਿਨ੍ਹਾਂ ਦਾ ਭਾਗ ਸੱਤ ਸਤੰਬਰ ਦੋ ਹਜ਼ਾਰ ਪੱਚੀ ਐਤਵਾਰ ਦੀ ਰਾਤ ਨੂੰ ਬਦਲਣ ਜਾ ਰਿਹਾ ਹੈ। ਮਾਤਾਵਾਂ, ਭੈਣੋ, ਤੁਹਾਨੂੰ ਸਭ ਨੂੰ ਦੱਸ ਦਈਏ ਕਿ ਸਾਲ ਦਾ ਦੂਜਾ ਅਤੇ ਸਭ ਤੋਂ ਵੱਡਾ ਚੰਦਰ ਗ੍ਰਹਿਣ ਇਸੇ ਹੀ ਸੱਤ ਸਤੰਬਰ ਨੂੰ ਲੱਗਣ ਵਾਲਾ ਹੈ। ਅਸੀਂ ਤੁਹਾਨੂੰ ਦੱਸ ਦਈਏ ਕਿ ਇਹ ਕੋਈ ਸਧਾਰਨ ਘਟਨਾ ਨਹੀਂ ਹੈ, ਸਗੋਂ ਇਸ ਦਿਨ ਆਕਾਸ਼ ਵਿੱਚ ਬਲੱਡ ਮੂਨ ਦਾ ਅਦਭੁਤ ਨਜ਼ਾਰਾ ਦਿਖਾਈ ਦੇਵੇਗਾ। ਇਸੇ ਲਈ ਚੰਦਰ ਗ੍ਰਹਿਣ ਦਾ ਇੰਤਜ਼ਾਰ ਨਾ ਸਿਰਫ ਪੂਰੀ ਦੁਨੀਆ ਦੇ ਜੋਤਿਸ਼ ਪੰਡਤ ਬਲਕਿ ਵਿਗਿਆਨੀ ਵੀ ਬੇਸਬਰੀ ਦੇ ਨਾਲ ਕਰ ਰਹੇ ਹਨ। ਪੰਚਾਂਗ ਦੇ ਅਨੁਸਾਰ ਇਸ ਵਾਰ ਭਾਦਰਪਦ ਮਹੀਨੇ ਦੀ ਪੂਰਨਿਮਾ ਤਿਥੀ ਤੇ ਇਹ ਚੰਦਰ ਗ੍ਰਹਿਣ ਲੱਗਣ ਜਾ ਰਿਹਾ ਹੈ ਅਤੇ ਇਸ ਵਾਰ ਪੁੰਨਿਆ ਦੇ ਦਿਨ ਦੋ ਹਜ਼ਾਰ ਪੱਚੀ ਦਾ ਸਭ ਤੋਂ ਵੱਡਾ ਅਤੇ ਲੰਬਾ ਚੰਦਰ ਗ੍ਰਹਿਣ ਲੱਗੇਗਾ। ਦੂਜੇ ਪਾਸੇ ਜੋਤਿਸ਼ ਵੈਦਿਕ ਪੜ੍ਹਾਈ ਦੇ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਇਸ ਚੰਦਰ ਗ੍ਰਹਿਣ ਤੇ ਚਤੁਰਗ੍ਰਹਿ ਯੋਗ ਦਾ ਵੀ ਨਿਰਮਾਣ ਹੋ ਰਿਹਾ ਹੈ, ਜਿਸ ਦਾ ਸਿੱਧਾ ਤੇ ਅਸਿੱਧਾ ਪ੍ਰਭਾਵ ਬਾਰਾਂ ਹੀ ਰਾਸ਼ੀਆਂ ਤੇ ਪਵੇਗਾ। ਪਰ ਬਾਰਾਂ ਵਿੱਚੋਂ ਪੰਜ ਅਜਿਹੀਆਂ ਖੁਸ਼ਕਿਸਮਤ ਰਾਸ਼ੀਆਂ ਹਨ ਜਿਨ੍ਹਾਂ ਨੂੰ ਭਗਵਾਨ ਚੰਦਰ ਦੇਵ ਜੀ ਦੀ ਕਿਰਪਾ ਨਾਲ ਆਪਣੇ ਜੀਵਨ ਦੀਆਂ ਸਾਰੀਆਂ ਪਰੇਸ਼ਾਨੀਆਂ, ਕਸ਼ਟ ਅਤੇ ਦਿੱਕਤਾਂ ਤੋਂ ਤੁਰੰਤ ਮੁਕਤੀ ਮਿਲ ਜਾਵੇਗੀ ਅਤੇ ਇਸ ਚੰਦਰ ਗ੍ਰਹਿਣ ਅਤੇ ਭਾਦਰਪਦ ਪੂਰਨਿਮਾ ਤਿਥੀ ਤੋਂ ਬਾਅਦ ਮਾਤਾ ਲਕਸ਼ਮੀ ਜੀ, ਭਗਵਾਨ ਵਿਸ਼ਨੂੰ ਜੀ ਅਤੇ ਭਗਵਾਨ ਚੰਦਰ ਦੇਵ ਜੀ ਦੀ ਕਿਰਪਾ ਦੇ ਨਾਲ ਇਹ ਪੰਜ ਰਾਸ਼ੀ ਵਾਲੇ ਹੁਣ ਆਪਣੇ ਜੀਵਨ ਵਿੱਚ ਕੈਰੀਅਰ ਅਤੇ ਕਾਰੋਬਾਰ ਵਿੱਚ ਤਰੱਕੀ ਦੇਖਣਗੇ। ਇਹਨਾਂ ਦੇ ਜੀਵਨ ਵਿੱਚ ਧਨ ਦੀ ਵ੍ਰਿਧੀ ਹੋਵੇਗੀ। ਇਹਨਾਂ ਦਾ ਭਾਗ ਸੱਤਵੇਂ ਆਸਮਾਨ ਤੇ ਹੋਵੇਗਾ। ਕੋਰਟ ਕਚਹਿਰੀ ਵਿੱਚ ਚੱਲ ਰਹੇ ਮਾਮਲਿਆਂ ਵਿੱਚ ਇਹਨਾਂ ਨੂੰ ਜਿੱਤ ਹਾਸਲ ਹੋਵੇਗੀ। ਆਉਣ ਵਾਲਾ ਸਮਾਂ ਇਸ ਚੰਦਰ ਗ੍ਰਹਿਣ ਤੋਂ ਬਾਅਦ ਇਹਨਾਂ ਰਾਸ਼ੀ ਵਾਲਿਆਂ ਲਈ ਬਹੁਤ ਹੀ ਜ਼ਿਆਦਾ ਖੁਸ਼ਖਬਰੀ ਲੈ ਕੇ ਆਉਣ ਵਾਲਾ ਹੈ। ਚੰਦਰ ਗ੍ਰਹਿਣ ਤੋਂ ਨੌ ਘੰਟੇ ਪਹਿਲਾਂ ਹੀ ਸੂਤਕ ਕਾਲ ਸ਼ੁਰੂ ਹੋ ਜਾਂਦਾ ਹੈ। ਇਸ ਦੌਰਾਨ ਕੋਈ ਸ਼ੁਭ ਕੰਮ ਨਹੀਂ ਕਰਨਾ ਚਾਹੀਦਾ ਅਤੇ ਭੋਜਨ ਦਾ ਸੇਵਨ ਕਰਨ ਤੋਂ ਬਚਣਾ ਚਾਹੀਦਾ ਹੈ। ਅਜਿਹੀ ਧਾਰਮਿਕ ਮਾਨਤਾ ਹੈ ਕਿ ਚੰਦਰ ਗ੍ਰਹਿਣ ਦੇ ਦੌਰਾਨ ਸ਼ੁਭ ਅਤੇ ਮਾਂਗਲਿਕ ਕੰਮ ਕਰਨ ਨਾਲ ਸਾਧਕ ਨੂੰ ਸ਼ੁਭ ਫਲ ਦੀ ਪ੍ਰਾਪਤੀ ਨਹੀਂ ਹੁੰਦੀ। ਅਜਿਹੇ ਵਿੱਚ ਆਓ ਜਾਣਦੇ ਹਾਂ ਇਸ ਸਾਲ ਦੇ ਦੂਜੇ ਅਤੇ ਸਭ ਤੋਂ ਮਹੱਤਵਪੂਰਨ ਚੰਦਰ ਗ੍ਰਹਿਣ ਦੀ ਤਰੀਕ ਅਤੇ ਸਮਾਂ, ਜਾਣੀ ਕਿ ਸਭ ਕੁਝ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਕਿੰਨੇ ਸਮੇਂ ਦਾ ਹੋਵੇਗਾ ਗ੍ਰਹਿਣ, ਕੀ ਭਾਰਤ ਵਿੱਚ ਦਿਖਾਈ ਦੇਵੇਗਾ ਅਤੇ ਬਾਰਾਂ ਰਾਸ਼ੀਆਂ ਵਿੱਚੋਂ ਉਹ ਕਿਹੜੀਆਂ ਪੰਜ ਖੁਸ਼ਕਿਸਮਤ ਰਾਸ਼ੀਆਂ ਹਨ ਜਿਨ੍ਹਾਂ ਦਾ ਭਾਗ ਇਸ ਚੰਦਰ ਗ੍ਰਹਿਣ ਤੋਂ ਬਾਅਦ ਚਮਕਣ ਵਾਲਾ ਹੈ, ਜਾਣੀ ਕਿ ਉਹਨਾਂ ਨੂੰ ਉਹਨਾਂ ਦੇ ਭਾਗ ਦਾ ਸਾਥ ਮਿਲੇਗਾ ਅਤੇ ਭਗਵਾਨ ਚੰਦਰ ਦੇਵ ਮਾਤਾ ਲਕਸ਼ਮੀ ਜੀ ਦੀ ਕਿਰਪਾ ਪ੍ਰਾਪਤ ਹੋਵੇਗੀ। ਅਤੇ ਜਿਸ ਵਿਅਕਤੀ ਤੇ ਭਗਵਾਨ ਚੰਦਰ ਦੇਵ ਅਤੇ ਮਾਤਾ ਲਕਸ਼ਮੀ ਜੀ ਦੀ ਨਜ਼ਰ ਪੈ ਜਾਂਦੀ ਹੈ, ਉਸ ਦਾ ਭਾਗ ਬਦਲ ਜਾਂਦਾ ਹੈ ਤੇ ਉਸਦੇ ਤਾਰੇ ਨਿਰਾਲੇ ਹੋ ਜਾਂਦੇ ਹਨ। ਇਸ ਲਈ ਤੁਹਾਨੂੰ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਪੂਰਾ ਦੇਖਣਾ, ਕਿਉਂਕਿ ਅਸੀਂ ਤੁਹਾਨੂੰ ਦੱਸ ਦਈਏ ਕਿ ਕੋਈ ਸਧਾਰਨ ਨਹੀਂ ਹੈ, ਸਗੋਂ ਬਹੁਤ ਹੀ ਵਿਸ਼ੇਸ਼ ਅਤੇ ਮਹਾਚੰਦਰ ਗ੍ਰਹਿਣ ਹੈ, ਜਿਸ ਦਾ ਸਮਾਂ ਜੋਤਿਸ਼ ਸ਼ਾਸਤਰ ਦੇ ਅਨੁਸਾਰ ਪੂਰੇ ਇੱਕ ਸੌ ਅੱਠ ਸਾਲਾਂ ਦੇ ਬਾਅਦ ਆਇਆ ਹੈ। ਅਤੇ ਇਸ ਦਿਨ ਬਾਰਾਂ ਰਾਸ਼ੀਆਂ ਵਿੱਚੋਂ ਕੁਝ ਅਜਿਹੀਆਂ ਖੁਸ਼ਕਿਸਮਤ ਰਾਸ਼ੀਆਂ ਹਨ ਜਿਨ੍ਹਾਂ ਦਾ ਭਾਗ ਇਸ ਚੰਦਰ ਗ੍ਰਹਿਣ ਤੋਂ ਬਾਅਦ ਬਦਲ ਜਾਵੇਗਾ ਬਦਲ ਜਾਵੇਗਾ। ਇਸ ਲਈ ਤੁਸੀਂ ਕਮੈਂਟ ਬਾਕਸ ਦੇ ਵਿੱਚ ਜੈ ਚੰਦਰ ਦੇਵ, ਜੈ ਮਾਤਾ ਲਕਸ਼ਮੀ ਜ਼ਰੂਰ ਲਿਖੋ। ਹੁਣ ਅਸੀਂ ਤੁਹਾਨੂੰ ਸਾਰੀਆਂ ਗੱਲਾਂ ਵਾਰੀ-ਵਾਰੀ ਦੱਸਦੇ ਹਾਂ ਕਿ ਚੰਦਰ ਗ੍ਰਹਿਣ ਦਾ ਸਮਾਂ ਕੀ ਰਹੇਗਾ, ਸੂਤਕ ਕਦੋਂ ਲੱਗੇਗਾ ਤੇ ਇਸ ਦਾ ਧਾਰਮਿਕ ਅਤੇ ਜੋਤਿਸ਼ ਪ੍ਰਭਾਵ ਕੀ ਹੋਵੇਗਾ। ਭਾਰਤੀ ਸਮੇਂ ਅਨੁਸਾਰ ਇਹ ਚੰਦਰ ਗ੍ਰਹਿਣ ਸੱਤ ਸਤੰਬਰ ਦੋ ਹਜ਼ਾਰ ਪੱਚੀ ਨੂੰ ਲੱਗਣ ਜਾ ਰਿਹਾ ਹੈ। ਇਹ ਪੂਰਨ ਚੰਦਰ ਗ੍ਰਹਿਣ ਹੋਵੇਗਾ, ਜਿਸ ਨੂੰ ਖਗੋਲ ਸ਼ਾਸਤਰ ਵਿੱਚ ਬਲੱਡ ਮੂਨ ਵੀ ਕਿਹਾ ਜਾਂਦਾ ਹੈ। ਇਸ ਦਾ ਪ੍ਰਭਾਵ ਪੂਰੀ ਦੁਨੀਆ ਵਿੱਚ ਦਿਖਾਈ ਦੇਵੇਗਾ ਤੇ ਖਾਸ ਕਰਕੇ ਭਾਰਤ, ਏਸ਼ੀਆ, ਯੂਰਪ ਅਤੇ ਅਫਰੀਕਾ ਵਿੱਚ ਇਹ ਸਾਫ਼-ਸਾਫ਼ ਨਜ਼ਰ ਆਵੇਗਾ। ਵਿਗਿਆਨੀਆਂ ਦਾ ਕਹਿਣਾ ਹੈ ਕਿ ਜਦੋਂ ਸੂਰਜ, ਧਰਤੀ ਅਤੇ ਚੰਦਰਮਾ ਇੱਕ ਸੇਧ ਵਿੱਚ ਆ ਜਾਂਦੇ ਹਨ ਅਤੇ ਧਰਤੀ ਆਪਣੀ ਛਾਇਆ ਨਾਲ ਚੰਦਰਮਾ ਨੂੰ ਢੱਕ ਲੈਂਦੀ ਹੈ, ਤਾਂ ਸੂਰਜ ਦਾ ਪ੍ਰਕਾਸ਼ ਸਿੱਧੇ ਚੰਦਰਮਾ ਤੱਕ ਨਹੀਂ ਪਹੁੰਚ ਪਾਉਂਦਾ। ਇਸੇ ਅਦਭੁਤ ਖਗੋਲੀ ਘਟਨਾ ਨੂੰ ਚੰਦਰ ਗ੍ਰਹਿਣ ਕਹਿੰਦੇ ਹਨ। ਆਓ ਜਾਣਦੇ ਹਾਂ ਇਸ ਸਾਲ ਦੇ ਇਸ ਲੰਮੇ ਚੰਦਰ ਗ੍ਰਹਿਣ ਦਾ ਸਮਾਂ ਅਤੇ ਸੂਤਕ ਕਾਲ। ਭਾਰਤੀ ਸਮੇਂ ਅਨੁਸਾਰ ਗ੍ਰਹਿਣ ਰਾਤ ਕਰੀਬ ਨੌ ਵੱਜ ਕੇ ਅੱਠ ਵਜੇ ਤੋਂ ਸ਼ੁਰੂ ਹੋਵੇਗਾ, ਕਰੀਬ ਦਸ ਵਜੇ ਤੋਂ ਦਿਖਾਈ ਦੇਵੇਗਾ ਅਤੇ ਗਿਆਰਾਂ ਵਜੇ ਤੋਂ ਚੰਦਰਮਾ ਪੂਰੀ ਤਰ੍ਹਾਂ ਧਰਤੀ ਦੀ ਛਾਇਆ ਵਿੱਚ ਪ੍ਰਵੇਸ਼ ਕਰੇਗਾ। ਰਾਤ ਬਾਰਾਂ ਵੱਜ ਕੇ ਬਾਈ ਮਿੰਟ ਤੇ ਇਹ ਪੂਰਨ ਚੰਦਰ ਗ੍ਰਹਿਣ ਯਾਨੀ ਬਲੱਡ ਮੂਨ ਪੂਰੇ ਭਾਰਤ ਵਿੱਚ ਨਜ਼ਰ ਆਵੇਗਾ। ਇਸ ਤੋਂ ਬਾਅਦ ਹੌਲੀ-ਹੌਲੀ ਇਹ ਖਤਮ ਹੋਵੇਗਾ ਤੇ ਰਾਤ ਕਰੀਬ ਇੱਕ ਵੱਜ ਕੇ ਛੱਤੀ ਮਿੰਟ ਦੇ ਆਸ-ਪਾਸ ਇਹ ਪੂਰੀ ਤਰ੍ਹਾਂ ਸਮਾਪਤ ਹੋ ਜਾਵੇਗਾ। ਯਾਨੀ ਇਹ ਗ੍ਰਹਿਣ ਕਰੀਬ ਤਿੰਨ ਘੰਟੇ ਅਠਾਈ ਮਿੰਟ ਤੱਕ ਚੱਲੇਗਾ ਅਤੇ ਇਸ ਦਾ ਪ੍ਰਭਾਵ ਵੀ ਲੰਮਾ ਗਹਿਰਾ ਰਹੇਗਾ। ਇਸ ਵੀਡੀਓ ਨੂੰ ਤੁਸੀਂ ਜ਼ਰੂਰ ਲਾਈਕ ਕਰੋ ਅਤੇ ਇਸ ਨੂੰ ਭੈਣਾਂ ਜ਼ਰੂਰ ਸੁਣਨ ਜੋ ਗਰਭਵਤੀ ਹਨ, ਜਿਨ੍ਹਾਂ ਦੇ ਛੋਟੇ ਬੱਚੇ ਹਨ, ਕਿਉਂਕਿ ਧਾਰਮਿਕ ਮਾਨਤਾ ਹੈ ਕਿ ਚੰਦਰ ਗ੍ਰਹਿਣ ਦਾ ਪ੍ਰਭਾਵ ਉਹਨਾਂ ਤੇ ਵਿਸ਼ੇਸ਼ ਰੂਪ ਨਾਲ ਪੈਂਦਾ ਹੈ। ਇਸ ਲਈ ਅਸੀਂ ਤੁਹਾਨੂੰ ਕੁਝ ਖਾਸ ਉਪਾਅ ਵੀ ਦੱਸਾਂਗੇ ਜਿਸ ਨਾਲ ਤੁਸੀਂ ਇਸ ਚੰਦਰ ਗ੍ਰਹਿਣ ਦੇ ਦੋਸ਼ ਤੋਂ ਬਚ ਸਕਦੇ ਹੋ।
ਨਾਲ ਹੀ ਅਸੀਂ ਇਹ ਦੱਸਾਂਗੇ ਕਿ ਉਹ ਕਿਹੜੀਆਂ ਪੰਜ ਖੁਸ਼ਕਿਸਮਤ ਰਾਸ਼ੀਆਂ ਹਨ ਜਿਨ੍ਹਾਂ ਦਾ ਭਾਗ ਇਸ ਚੰਦਰ ਗ੍ਰਹਿਣ ਤੋਂ ਬਾਅਦ ਬਦਲਣ ਜਾ ਰਿਹਾ ਹੈ। ਪੂਰਨ ਚੰਦਰ ਗ੍ਰਹਿਣ ਨੂੰ ਵਿਗਿਆਨਿਕ ਭਾਸ਼ਾ ਵਿੱਚ ਬਲੱਡ ਮੂਨ ਕਿਹਾ ਜਾਂਦਾ ਹੈ, ਕਿਉਂਕਿ ਜਦੋਂ ਧਰਤੀ ਸੂਰਜ ਅਤੇ ਚੰਦਰਮਾ ਦੇ ਵਿਚਕਾਰ ਆਉਂਦੀ ਹੈ ਤਾਂ ਸੂਰਜ ਦੀਆਂ ਕਿਰਨਾਂ ਧਰਤੀ ਦੇ ਵਾਤਾਵਰਣ ਤੋਂ ਲੰਘ ਕੇ ਚੰਦਰਮਾ ਤੇ ਲਾਲ ਤਾਂਬੇ ਜਿਹਾ ਰੰਗ ਪਾ ਦਿੰਦੀਆਂ ਹਨ। ਇਸੇ ਵਜ੍ਹਾ ਨਾਲ ਇਹ ਦ੍ਰਿਸ਼ ਬਹੁਤ ਹੀ ਅਦਭੁਤ ਤੇ ਅਲੌਕਿਕ ਨਜ਼ਰ ਆਉਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵਾਰ ਦਾ ਗ੍ਰਹਿਣ ਪੂਰੇ ਭਾਰਤ ਵਿੱਚ ਸਪਸ਼ਟ ਰੂਪ ਨਾਲ ਨਜ਼ਰ ਆਵੇਗਾ। ਸੱਤ ਸਤੰਬਰ ਨੂੰ ਲੱਗਣ ਵਾਲੇ ਬਲੱਡ ਮੂਨ ਚੰਦਰ ਗ੍ਰਹਿਣ ਦੇ ਦੌਰਾਨ ਚਤੁਰਗ੍ਰਹਿ ਯੋਗ ਦਾ ਨਿਰਮਾਣ ਹੋ ਰਿਹਾ ਹੈ, ਜਿਸ ਵਿੱਚ ਮਹਾਲਕਸ਼ਮੀ ਯੋਗ, ਧਨ ਯੋਗ, ਨਛੱਤਰ ਯੋਗ, ਅੰਮ੍ਰਿਤ ਸਿੱਧੀ ਯੋਗ, ਅਦਭੁਤ ਮਾਇਆ ਚੱਕਰ ਬਣੇਗਾ, ਜਿਸ ਦੀ ਵਜ੍ਹਾ ਨਾਲ ਬਾਰਾਂ ਵਿੱਚੋਂ ਪੰਜ ਅਜਿਹੀਆਂ ਰਾਸ਼ੀਆਂ ਹਨ ਜਿਨ੍ਹਾਂ ਨੂੰ ਇਸ ਦਾ ਸਿੱਧਾ ਫਾਇਦਾ ਮਿਲੇਗਾ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਸ ਦਿਨ ਭਾਦਰਪਦ ਪੂਰਨਿਮਾ ਵੀ ਪੈ ਰਹੀ ਹੈ। ਸ਼ਾਸਤਰਾਂ ਵਿੱਚ ਇਸ ਪੂਰਨਿਮਾ ਤਿਥੀ ਦੇ ਬਾਰੇ ਵਿੱਚ ਦੱਸਿਆ ਗਿਆ ਹੈ। ਇਸ ਦਿਨ ਮਾਤਾ ਲਕਸ਼ਮੀ ਬਹੁਤ ਹੀ ਜ਼ਿਆਦਾ ਪ੍ਰਸੰਨ ਮੁਦਰਾ ਵਿੱਚ ਹੁੰਦੀ ਹੈ ਅਤੇ ਆਪਣੇ ਦੋਹਾਂ ਹੱਥਾਂ ਨਾਲ ਆਪਣੇ ਭਗਤਾਂ ਤੇ ਕਿਰਪਾ ਵਰਸਾਉਂਦੀ ਹੈ। ਅਤੇ ਦੋਸਤੋ, ਇਸ ਦਿਨ ਮਾਤਾ ਲਕਸ਼ਮੀ ਜੀ ਦੀ ਕਿਰਪਾ ਬਾਰਾਂ ਵਿੱਚੋਂ ਪੰਜ ਰਾਸ਼ੀ ਵਾਲਿਆਂ ਨੂੰ ਸਿੱਧੇ ਸਿੱਧੇ ਪ੍ਰਾਪਤ ਹੋਣ ਵਾਲੀ ਹੈ, ਜਿਸ ਤੋਂ ਬਾਅਦ ਇਹਨਾਂ ਰਾਸ਼ੀ ਵਾਲਿਆਂ ਦਾ ਜੀਵਨ ਪੂਰੀ ਤਰ੍ਹਾਂ ਬਦਲਣ ਵਾਲਾ ਹੈ। ਇਸ ਚੰਦਰ ਗ੍ਰਹਿਣ ਤੋਂ ਬਾਅਦ ਮਾਤਾ ਲਕਸ਼ਮੀ ਜੀ ਦੀ ਕਿਰਪਾ ਨਾਲ ਇਹਨਾਂ ਰਾਸ਼ੀ ਵਾਲਿਆਂ ਦੇ ਜੀਵਨ ਵਿੱਚ ਧਨ ਦੀ ਵਰਖਾ ਹੋਵੇਗੀ। ਕੈਰੀਅਰ, ਕਾਰੋਬਾਰ ਵਿੱਚ ਇਹਨਾਂ ਨੂੰ ਸਫਲਤਾ ਦੇਖਣ ਨੂੰ ਮਿਲੇਗੀ ਅਤੇ ਪੂਰੇ ਇੱਕ ਸਾਲ ਤੱਕ ਹੁਣ ਇਹਨਾਂ ਨੂੰ ਧਨ ਸੰਬੰਧਿਤ ਕਿਸੇ ਵੀ ਪ੍ਰਕਾਰ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਦਿਨ ਚੰਦਰਮਾ ਨੂੰ ਬਲੱਡ ਮੂਨ ਇਸ ਲਈ ਕਹਿੰਦੇ ਹਨ ਕਿਉਂਕਿ ਇਸ ਧਰਤੀ ਸੂਰਜ ਅਤੇ ਚੰਦਰਮਾ ਦੇ ਕੋਲੋਂ ਲੰਘਦੀ ਹੈ। ਇਸ ਚੰਦਰ ਗ੍ਰਹਿਣ ਤੇ ਪੂਰੇ ਇੱਕ ਸੌ ਸੱਠ।